ਆ ਤੁਸੀਂ ਦੇਖਿਆ ਨਾ ਕੁਝ ਦਿਨ ਪਹਿਲਾਂ ਸਫ਼ਰ ਇਹ ਸ਼ਹਾਦਤ ਤੇ ਸਾਡੇ ਨੌਜਵਾਨ ਗਏ, ਉਹਨਾਂ ਨੌਜਵਾਨਾਂ ਨੇ ਆਪਣੇ ਸਿਰਾਂ ਤੇ ਟੋਪੀਆਂ ਪਾਈਆਂ, ਪਰ ਉੱਥੇ ਪਿਆਰ ਨਾਲ ਵੀ ਸਮਝਾਇਆ ਜਾ ਸਕਦਾ ਸੀਗਾ। ਗੱਲ ਤੇ ਇਹ ਕੀਤੀ ਜਾ ਸਕਦੀ, ਜੇ ਤੂੰ ਭਾਈ ਕਿਸੇ ਦੀ ਟੋਪੀ ਲਾਹ ਕੇ ਨੇਜੇ ਤੇ ਟੰਗ ਰਿਹਾ ਤੇ ਤੇਰੇ ਕੋਲ ਕੁਝ ਇਦਾਂ ਦਾ ਵੀ ਹੋਵੇ ਕਿ ਰੁਮਾਲ ਹੋਵੇ, ਕੋਈ ਦਸਤਾਰ ਹੋਵੇ, ਅਗਲੇ ਨੂੰ ਤੂੰ ਇਹ ਵੀ ਕਹਿ ਸਕੇ ਭਾਈ ਆਹ ਟੋਪੀ ਉਤਾਰ ਦੇ ਤੇ ਦਸਤਾਰ ਬੰਨ੍ਹ ਲੈ, ਰੁਮਾਲ ਬੰਨ੍ਹ ਲੈ। ਤੁਸੀਂ ਦੇਖਿਆ ਨਾ ਸੋਸ਼ਲ ਮੀਡੀਆ ਤੇ ਕਿੰਨੀ ਉਹ ਵੀਡੀਓ ਵਾਇਰਲ ਹੋ ਗਈ। ਹੁਣ ਇਹ ਚਿਹਰਾ ਭਲਾ ਸਿੱਖਾਂ ਦਾ ਕਿੱਦਾਂ ਦਾ ਗਿਆ, ਭਲਾ ਮਾੜਾ ਗਿਆ ਨਾ ਵੀ ਇਹ ਤੇ ਧੱਕਾ ਕਰਦੇ ਆ ਵੀ ਸਭ ਨਾਲ। ਫਿਰ ਬੇਨਤੀ ਕਰਾਂਗਾ, ਕਿਸੇ ਨੂੰ ਤੁਸੀਂ ਆਪਣੇ ਧਰਮ ਵਿੱਚ ਲੈ ਕੇ ਆਉਣਾ ਤੇ ਪਿਆਰ ਨਾਲ ਲੈ ਕੇ ਆਓ, ਨਫ਼ਰਤ ਦੇ ਨਾਲ ਲੈ ਕੇ ਆਓਗੇ ਤੇ ਯਾਦ ਰੱਖਿਓ ਤੁਹਾਡੇ ਚਿਹਰੇ ਲੋਕਾਂ ਦੇ ਸਾਹਮਣੇ ਉਦਾਂ ਦੇ ਨਜ਼ਰ ਆਉਣਗੇ। ਬੰਦਾ ਸਾਰੀ ਉਮਰ ਤੋਂ ਨਾਲ ਧਰਮ ਨਾਲ ਜੁੜ ਨਹੀਂ ਜਾ ਸਕਦਾ। ਅਸੀਂ ਤੇ ਅੱਗੇ ਇਸ ਗੱਲ ਦਾ ਮਾਫੀ ਚਾਹੁੰਦੇ ਆ, ਰੌਲਾ ਪਾਉਂਦੇ ਆ ਵੀ ਸਾਡੇ ਸਿੱਖ ਧਰਮ ਵਿੱਚ ਨੌਜਵਾਨ ਸਾਡੇ ਘਟਦੇ ਜਾ ਰਹੇ ਆ ਵੀ। ਉਹ ਕਿਸੇ ਨੇ ਬੜਾ ਸੋਹਣਾ ਬੋਲਿਆ, ਕਹਿਣ ਲੱਗਾ ਵੀ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਸਾਡੇ ਨੌਜਵਾਨ ਸਫਰੇ ਸ਼ਹਾਦਤ ਤੇ ਗਏ ਐ, ਇਹ ਟਰੈਕਟਰਾਂ ਤੇ ਗਏ ਆ, ਉੱਚੀ ਉੱਚੀ ਆਵਾਜ਼ਾਂ ਜਿਹੜੀਆਂ ਗਾਣਿਆਂ ਦੀਆਂ ਲਾ ਕੇ ਗਏ ਆ, ਤੁਹਾਨੂੰ ਬੁਰਾ ਨਹੀਂ ਲੱਗਦਾ? ਉਹ ਕਹਿਣ ਲੱਗਾ ਨਹੀਂ ਬੁਰਾ ਲੱਗਦਾ। ਕਹਿੰਦਾ ਹੱਦ ਹੋ ਗਈ। ਉਹ ਕਹਿਣ ਲੱਗਾ ਅਸਲ ਵਿੱਚ ਸਾਡੇ ਨੌਜਵਾਨਾਂ ਦੇ ਅੰਦਰ ਹੈ ਪਿਆਰ ਹੈ, ਪਰ ਉਹਨਾਂ ਨੂੰ ਉਜਾਗਰ ਕਰਨਾ ਨਹੀਂ ਆਉਂਦਾ ਹੈਗਾ, ਬਸ ਮੁਸ਼ਕਲ ਇੱਥੇ ਹੈ, ਸਹੀ ਪਾਈ ਨਹੀਂ ਉਹਨਾਂ ਨੂੰ ਮਿਲੇਗੀ। ਤੋ ਜਦੋਂ ਉਹ ਵੀਡੀਓ ਦੇਖੀ ਨਾ, ਸੱਚਾਈ ਇਹ ਆ, ਬਹੁਤ ਪ੍ਰਚਾਰਕਾਂ ਨੇ ਇਸ ਗੱਲ ਦਾ ਵਿਰੋਧ ਵੀ ਕੀਤਾ, ਆਮ ਪਬਲਿਕ ਨੇ ਵਿਰੋਧ ਕੀਤਾ ਵੀ ਇਹ ਕੰਮ ਸਾਡਾ ਗਲਤ ਸੀਗਾ। ਠੀਕ ਹੈ, ਮੈਂ ਤੇ ਕਈ ਵਾਰੀ ਇੱਥੋਂ ਤੱਕ ਵੀ ਕਹਿਣਾ ਹੁੰਦਾ, ਮੰਨ ਲਓ ਆਪਾਂ ਮੰਦਿਰ ਵਿੱਚ ਜਾਂਦੇ ਹਾਂ, ਬੜੇ ਧਿਆਨ ਨਾਲ ਸੁਣ ਲਿਓ, ਆਪਾਂ ਮੰਨ ਲਓ ਮੰਦਿਰ ਵਿੱਚ ਜਾਂਦੇ ਹਾਂ, ਆਪਾਂ ਨੂੰ ਮੰਦਿਰ ਦੀ ਮਰਿਆਦਾ ਨਹੀਂ ਪਤਾ, ਆਪਾਂ ਨੂੰ ਕਿਸੇ ਮੰਦਿਰ ਦੀ, ਕਿਸੇ ਮਸਜਿਦ ਦੀ, ਕਿਸੇ ਧਾਰਮਿਕ ਸਥਾਨ ਦੀ ਮਰਿਆਦਾ ਨਹੀਂ ਪਤਾ, ਪਰ ਉੱਥੋਂ ਦੇ ਬੰਦੇ ਜਦੋਂ ਪਿਆਰ ਨਾਲ ਦੱਸਦੇ ਤੇ ਹੋ ਸਕਦਾ ਤੁਹਾਡੇ ਅੰਦਰ ਪਿਆਰ ਪੈਦਾ ਹੋ ਜਾਏਗਾ। ਜਦੋਂ ਕੋਈ ਬੰਦਾ ਮੰਨ ਲਓ ਗੁਰਦੁਆਰਾ ਸਾਹਿਬ ਆ ਗਿਆ, ਭੁਲੇਖੇ ਨਾਲ ਉਹਦਾ ਸਿਰ ਨੰਗਾ ਵੀ ਹੋ ਗਿਆ ਤੇ ਸਾਨੂੰ ਰੌਲਾ ਪਾਉਣ ਦੀ ਲੋੜ ਨਹੀਂ, ਉਹ ਭਲਿਆ ਤੂੰ ਨੰਗਾ ਸਿਰ ਲੈ ਗਿਆ, ਤੈਨੂੰ ਪਤਾ ਨਹੀਂ, ਤੈਨੂੰ ਅਕਲ ਨਹੀਂ। ਆ ਸਾਡੇ ਸਿੱਖਾਂ ਦੀਆਂ ਬੋਲੀਆਂ ਨੇ, ਮਾਫੀ ਚਾਹੁੰਦਾ ਮੈਂ। ਰੋਜ਼ ਸਿੱਖ ਪੜ੍ਹਨ ਵਾਲਾ ਕਿ ਭਾਖਿਆ ਭਉ ਅਪਾਰ ਆਖੈ ਮੰਗੈ ਦੇ ਦੇ, ਹਨਾ, ਦਾਤ ਕਰੇ ਦਾਤਾਰ। ਜਿਹੜਾ ਸਿੱਖ ਪੜ੍ਹਦਾ ਜੀ, ਮਿੱਠ ਬੋਲੜਾ ਜੀ, ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥੱਕੀ ਜੋ ਕਦੇ ਨਾ ਬੋਲੇ ਕੌਰਾ। ਗੁਰੂ ਤੇਰਾ ਮੰਦਾ ਨਹੀਂ ਜੇ ਬੋਲਦਾ, ਉਹ ਤੂੰ ਤੇ ਉਸ ਗੁਰੂ ਦਾ ਸਿੱਖ ਵਾ। ਜੇ ਗੁਰੂ ਅਮਰਦਾਸ ਪਾਤਸ਼ਾਹ ਜੀ ਪਿਆਰ ਵਾਲੇ ਤਖਤਾਂ ਤੇ ਬਹਿੰਦੇ ਐ ਤੇ ਬਾਬਾ ਦਾਤੂ ਤੇ ਬਾਬਾ ਦਾਸੂ ਜੀ ਆ ਕੇ ਖਿੱਚ ਕੇ ਲੱਤਾਂ ਮਾਰਦੇ ਆ, ਧੰਨ ਸ਼੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਉਹਨਾਂ ਸਾਹਿਬਜ਼ਾਦਿਆਂ ਦੀਆਂ ਲੱਤਾਂ ਘੁੱਟਦੇ ਆ। ਸੰਗਤ ਸਵਾਲ ਕਰਦੀ ਹੈ, ਮਹਾਰਾਜ ਹੱਦ ਹੋ ਗਈ, ਤੁਹਾਨੂੰ ਲੱਤਾਂ ਮਾਰੀਆਂ ਤੇ ਤੁਸੀਂ ਇਹਨਾਂ ਦੀਆਂ ਲੱਤਾਂ ਘੁੱਟ ਰਹੇ ਆ। ਗੁਰੂ ਸਾਹਿਬ ਪਤਾ ਕੀ ਕਹਿਣ ਲੱਗੇ? ਕਹਿਣ ਲੱਗੇ ਸਾਡੇ ਘਰ ਦੀ ਕੁਝ ਗੱਲ ਅਲੱਗ ਹੀ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਮੱਤ ਤੋਂ ਕੰਮ ਲਿਆ, ਇਹਨਾਂ ਨੇ ਲੱਤ ਤੋਂ ਕੰਮ ਲਿਆ। ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ ਇਹ ਲੱਤ ਤੋਂ ਕੰਮ ਲੈਂਦੇ, ਅਸੀਂ ਮੱਤ ਤੋਂ ਕੰਮ ਲੈਂਦੇ। ਮਾਫੀ ਚਾਹੁੰਦਾ, ਸਾਡੇ ਕੋਲੇ ਮੱਤ ਨਹੀਂ ਹੈ। ਰੋਜ਼ ਸਿੱਖ ਪੜਨ ਵਾਲਾ, ਗੁਰ ਕੀ ਮਤ ਤੂੰ ਲੈ ਇਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਗੁਰੂ ਰੋਜ਼ ਪੁਕਾਰ ਕਰਦਾ ਤੇ ਅਸੀਂ ਕੀ ਇਹ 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 ਦੱਸਣਾ ਕੀ ਚਾਹੁੰਦੇ ਸੀ ਅਸੀਂ ਭਲਾ? ਹੁਣ ਉਹ ਚਿਹਰਾ ਗਲਤ ਸਾਡਾ ਗਿਆ ਨਾ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ, ਜਦੋਂ ਅਸੀਂ ਆਪਣੀ ਸਿੱਖੀ ਦੇ ਵਿੱਚ ਪ੍ਰੇਰਿਤ ਕਰਨਾ ਹੈ, ਪਿਆਰ ਦੇ ਨਾਲ ਕਿਸ ਨੂੰ ਲੈ ਕੇ ਆਓ। ਯਾਦ ਰੱਖਿਓ, ਪਿਆਰ ਨਾਲ ਲੈ ਕੇ ਆਓਗੇ, ਬੰਦਾ ਸਾਰੀ ਉਮਰ ਧਰਮ ਵਿੱਚ ਰਹੇਗਾ, ਨਹੀਂ ਤੇ ਬੰਦਾ ਚਾਰ ਦਿਨ ਤੱਕ ਧਰਮ ਛੱਡ ਜਾਏਗਾ।